ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਨਾ ਤੁਹਾਨੂੰ ਘਰੇ ਖੜੇ ਟਰੈਕਟਰ ਦਿਖਾਉਣੇ ਆ ਦੋ ਤਿੰਨ, ਤੇ ਇੱਕ ਫੋਰਡ ਆਪਣੇ ਕੋਲੇ ਤੇ ਇੱਕ ਸਵਰਾਜ 735 ਆ। ਦੋਨੇ ਟਰੈਕਟਰਾਂ ਦੀ ਕੰਡੀਸ਼ਨ ਬਹੁਤ ਵਧੀਆ ਤੇ ਪੰਜਾਬ ਨੰਬਰ ਟਰੈਕਟਰ ਆ ਦੋਵੇਂ, ਤੇ ਰੇਟ ਨਾਲ ਹੀ ਮਿਲ ਜਾਣਗੇ। ਤੇ ਆਪਾਂ ਅੱਗੇ ਤੁਹਾਨੂੰ ਮਿਲਾਉਣੇ ਦੀਪ ਬਾਈ।
ਕੀ ਹਾਲ ਆ ਜੱਸੀ?
ਵਧੀਆ ਬਾਈ ਦੀਪ, ਹੋਰ ਕੀ ਹਾਲ ਆ?
ਠੀਕ ਆ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ ਬਾਈ। ਤੇ ਅੱਜ ਆਪਾਂ ਟਰੈਕਟਰ ਦਿਖਾਵਾਂਗੇ ਬਾਈ ਆਪਾਂ ਦੋ।
ਦੋ, ਠੀਕ ਆ ਜੀ।
ਤੇ ਦੋਨੋਂ ਟਰੈਕਟਰ ਨਵੇਂ ਆ ਬਾਈ ਇਹ।
ਠੀਕ ਆ।
ਤੇ ਦੋਨੋਂ ਟਰੈਕਟਰ ਆ ਪੰਜਾਬ ਨੰਬਰ।
ਪੰਜਾਬ ਨੰਬਰ, ਠੀਕ ਹੈ ਜੀ।
ਇੱਕ ਆਪਾਂ ਉੱਦੇ ਤੇਰੀ ਵੀਡੀਓ 'ਚ ਫੋਰਡ ਦਿਖਾਇਆ ਸੀਗਾ, ਉਹ ਆਪਾਂ ਭੇਜਤਾ ਸੀ ਮੁਕਤਸਰ ਏਰੀਏ 'ਚ ਬਾਈ।
ਹਾਂ ਹਾਂ, ਠੀਕ ਹੈ ਜੀ।
ਤੇ ਇਹ ਟਰੈਕਟਰ 93 ਮਾਡਲ ਆ ਬਾਈ ਇਹ, ਤੇ ਪੰਜਾਬ ਨੰਬਰ ਆ।
ਠੀਕ ਹੈ, ਪੰਜਾਬ ਨੰਬਰ ਹੈ ਜੀ।
ਤੇ ਟਰੈਕਟਰ ਸਾਰਾ ਜੱਸੀ ਰੀਜਨਲ ਆ A to Z।
Regional ਹੈ, ਠੀਕ ਹੈ ਜੀ।
ਤੇ ਟਰੈਕਟਰ ਦੇ ਟਾਇਰ ਹੈਗੇ ਲਗਭਗ ਬਾਈ 30-35 ਪੈਸੇ ਚਾਰੇ।
30-35 ਪੈਸੇ, ਹਾਂ ਸਹੀ ਗੱਲ।
ਤੇ ਟਰੈਕਟਰ ਚੈੱਕ ਕਰਾ ਦੇ ਜੱਸੀ ਬਾਟੇ ਲਾ ਸਾਰਾ ਸਾਰਾ ਰੀਜਨਲ ਟਰੈਕਟਰ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ ਦੁਬਾਰੇ।
ਖੋਲ ਦੋ।
ਵਿੱਚੋਂ ਚੈੱਕ ਕਰਾ ਦੇ ਟਰੈਕਟਰ। ਤੇ ਗੇਅਰ ਇੰਜਨ ਦਾ ਬਾਈ ਜਿੰਨਾ ਕਹਦੇ ਉਨਾ ਚੰਗਾ। ਕੇਰਾ ਮਾੜਾ ਜਿਹਾ ਦਿਖਾ ਦੇ ਤੇ ਮੁੜ ਕੇ ਆਪਾਂ ਟਰੈਕਟਰ ਦੀ ਸਟਾਰਟਿੰਗ ਵੀ ਦਿਖਾਵਾਂਗੇ।
ਹਾਂ ਲੋ ਜੀ, ਚਾਰੇ ਪਾਸੋਂ ਦੇਖ ਲਓ ਬਾਈ, ਕੰਡੀਸ਼ਨ ਤੁਹਾਡੇ ਸਾਹਮਣੇ ਪਈ ਹੈ। ਤੇ ਹੁਣ ਤੁਹਾਨੂੰ ਸਟਾਰਟਿੰਗ ਦਿਖਾ ਦਿੰਦੇ ਆ ਜਿਹੜਾ ਕੁਛ ਇਹਦੇ ਨਾਲ।
ਤੇ ਜਿਹੜੀ ਗੱਲ ਹੋਈ, ਕੋਈ ਨੁਕਸ ਹੋਇਆ ਜਾਂ ਕੋਈ ਹੋਇਆ ਬਾਈ, ਉਹ ਆਪਾਂ ਤੁਹਾਨੂੰ ਪਹਿਲਾਂ ਦੱਸ ਦਾਂਗੇ।
ਹਾਂ ਠੀਕ ਆ।
ਠੀਕ ਆ ਬਾਈ, ਇੱਧਰਲੇ ਪਾਸੇ ਚੈੱਕ ਕਰਾ ਦੇ, ਸਾਈਡਾਂ ਦਾ ਪੂਰਾ ਸੋਹਣਾ ਪਿਆ ਬਾਈ ਟਰੈਕਟਰ।
ਹਾਂ ਬਾਈ ਜਮਾ।
ਇਹ ਇੰਨਾ ਇੰਨਾ ਕੁ ਤਾਂ ਨਾ ਬਾਈ ਫਿਰ ਆਏ ਆ ਰੀਜਨਲ ਆ ਯਾਰ, ਜੇ ਰੰਗ ਕਰਾ ਦਾਂਗੇ ਲੁਕ ਜੂ ਸਾਰਾ, ਫਿਰ ਰੰਗਿਆ ਵੱਜੂ ਬਾਈ।
ਹਾਂ ਲੁਕ ਜੂਗਾ, ਸਹੀ ਗੱਲ ਹੈ।
ਤੂੰ ਫਕਾਰਾ ਦੇਖੀ ਬਾਈ ਪਹਿਲਾਂ ਟਰੈਕਟਰ ਦਾ। ਵਾਈਬ੍ਰੇਸ਼ਨ ਦੇਖ ਜੱਸੀ, ਉਰੇ ਲਿਆ ਟਰੈਕਟਰ ਦੀ,
ਹਾਂ
ਦੇਖ ਮਗਰਿਆੜ ਫਕਾਰੇ ਨਾਲ ਸਲੋ ਤੇ ਚੱਲੀ ਜਾਂਦਾ ਇਹ।
ਸਹੀ ਗੱਲ ਜਮਾ ਜੀ।
ਸਰਵਿਸ ਕਰਾ ਲਿਓ ਬਾਈ ਇਹਦੀ, ਹੋਰ ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ 'ਚ।
ਹਾਂ ਕੋਈ ਨਹੀਂ।
ਇਹਦਾ ਟਰੈਕਟਰ ਦਾ ਬਾਈ ਤੇਲ ਬਦਲਾ ਦੇ ਖੁੱਲਾ, ਹੋਰ ਕੁਝ ਨਹੀਂ ਭਾਲਦਾ।
ਠੀਕ ਹੈ ਜੀ, ਠੀਕ ਹੈ ਜੀ।
ਪੰਜਾਬ ਨੰਬਰ ਆ ਬਾਈ ਇਹ, ਜੇ ਕਿਸੇ ਨੇ ਤਿਆਰ ਕਰਾਉਣਾ ਟਰੈਕਟਰ ਮੰਨ ਲਾ, ਮੋਡੀਫਾਈ ਕਰਾਉਣਾ, ਉਹਨੂੰ ਪੜਤੇ ਜਾ ਬਾਈ ਇਹ ਪੰਜਾਬ ਨੰਬਰ ਟਰੈਕਟਰ ਮਿਲਦਾ ਨਹੀਂ ਫੋੜ।
ਠੀਕ ਹੈ। ਹਾਂ ਤੇ ਡਿਮਾਂਡ ਕੀ ਹੈ ਜੀ ਇਹਦੀ?
ਰੇਟ ਆ ਬਾਈ ਇਹਦਾ 1,40,000 ਰੁਪਏ ਟਰੈਕਟਰ ਦਾ।
ਠੀਕ ਹੈ।
ਟਰੈਕਟਰ ਦਾ ਜੇ ਤਾਂ ਕਰਾਉਣਾ ਮੁੱਲ, ਮੁੱਲ ਤਾਂ 40 ਮੰਗ ਲਿਆ ਬਾਈ।
ਹਾਂ
ਜੇ ਦੇਣ ਲੈਣ ਪੁੱਛੇ ਬਾਈ ਉਦੋਂ ਘੱਟ ਨਹੀਂ ਦੇਣਾ ਟਰੈਕਟਰ ਦਾ, ਇੱਕੋ ਰੇਟ ਬੋਲਾਂਗੇ 1,15,000 ਦਾ।
ਹਾਂ ਠੀਕ ਹੈ ਜੀ,
ਤੇ ਜਿਹਨੇ ਲੈਣਾ ਨਾ ਬਾਈ ਟਰੈਕਟਰ ਦਾ ਫੋਨ ਉਹੀ ਲਾਇਓ, ਫਾਲਤੂ ਫੋਨ ਨਾ ਲਾਇਓ ਬਾਈ।
ਠੀਕ ਹੈ ਜੀ, ਠੀਕ ਹੈ ਜੀ।
1.15 ਦਾ ਦੇਵਾਂਗੇ ਬਾਈ। ਤੇ ਅੱਗੇ ਚੈੱਕ ਕਰਾ ਦੇ ਬਾਈ ਟਰੈਕਟਰ, 2002 ਮਾਡਲ ਆ, 735 ਵਾਲਾ ਸਵਰਾਜ ਬਾਈ।
2002 ਮਾਡਲ ਬਾਈ।
ਇਹਦੇ ਟਰੈਕਟਰ ਦੇ ਟਾਇਰ ਮੂਹਰਲੇ ਤਾਂ ਹੈਗੇ ਜਮਾ ਤਾਜੇ ਬਾਈ ਚਾਰੇ, ਮੂੰਹ ਵੀ ਨਹੀਂ ਘਸੀਆਂ।
ਤਾਜ਼ੇ, ਹਾਂ ਜਮਾ।
ਮਗਰਲੇ ਟਾਇਰ ਹੈਗੇ 90-95 ਪੈਸੇ ਪੋਲੋ ਦੇ ਬਾਈ, ਕੰਪਨੀ ਦੇ ਟਾਇਰ ਆ।
ਠੀਕ ਹੈ ਜੀ। ਇਹ ਪੋਲੋ ਦੇ ਬਾਈ। ਹਾਂ
ਪਿੱਛੇ ਦਾ ਲਿਆ ਜੱਸੀ ਟਰੈਕਟਰ ਚੈੱਕ ਕਰਾ ਦੇ ਬਾਈ।
ਲਓ ਬਈ।
ਟਰੈਕਟਰ ਸਾਰਾ ਰੀਜਨਲ, ਇਕੱਲੇ ਮਗਰਿਆੜਾਂ ਤੇ ਹਲਕੀ ਫੁਲਕੀ ਟੱਚਿੰਗ ਹੋਈ ਆ।
ਹਾਂ ਡੰਡਾ ਡੰਡਾ, ਹਾਂ ਠੀਕ ਹੈ ਜੀ।
ਠੀਕ ਆ ਬਾਈ। ਤੇ ਛੀ ਚੀਰੀ ਟਰੈਕਟਰ ਆ ਗਿਆ ਬਾਈ ਇਹ।
ਠੀਕ।
ਤੇ ਟਰੈਕਟਰ ਪੂਰਾ ਸੋਹਣਾ ਪਿਆ ਬਾਈ, ਥੱਲੋਂ ਚੈੱਕ ਕਰਾ ਦੇ ਟਰੈਕਟਰ ਬਾਟੇ ਲਾ ਜੱਸੀ ਸਾਰਾ। ਤੇ ਬੋਰਨਟ ਦਾ ਆਪਾਂ ਖੋਲ ਕੇ ਦਿਖਾ ਦਾਂਗੇ ਬਾਈ ਚੈੱਕ ਕਰਾ ਕੇ, ਇੱਧਰ ਦਿਖਾ ਦੇ।
ਆ ਦੇਖੋ, ਦੇਖੋ
ਟਰੈਕਟਰ ਜਮਾਂ ਮੈਂ ਕਿਹਾ ਮਣਕਾ ਹੀ ਪਿਆ ਬਾਈ।
ਜਮਾਂ ਮਣਕਾ ਹੀ ਪਿਆ, ਹਾਂ।
ਤੇ ਇਹ ਟਰੈਕਟਰ ਦਾ ਬਾਈ ਕੋਈ ਚਾਹਵਾਨ ਹੋਵੇ, ਪੰਜਾਬ ਨੰਬਰ ਇਹ ਆ ਟਰੈਕਟਰ ਬਾਈ।
ਬਹੁਤ ਆ ਟਰੈਕਟਰ ਇਹ।
ਪੂਰਾ ਸੋਹਣਾ ਟਰੈਕਟਰ ਬਾਈ।
ਰੂਹ ਖੁਸ਼ ਹੋਊ ਜਿਹੜਾ ਦੇਖੂ।
ਮੈਂ ਕਿਹਾ ਟਰੈਕਟਰ ਬਾਈ ਇਹ ਤੂੰ ਮੈਂ ਕਿਹਾ ਦੋ ਘੜੀਆਂ ਦੇਖੀ ਜਾਈ। ਤੇ ਬਾਈ ਪੰਜਾਬ ਨੰਬਰ ਟਰੈਕਟਰ ਹੈ ਇਹ। ਠੀਕ ਆ ਬਾਈ। ਤੇ ਟਰੈਕਟਰ ਦਾ ਬਾਈ ਇਹਦਾ ਵੀ ਇੱਕੋ ਰੇਟ ਬੋਲਾਂਗੇ। ਟਰੈਕਟਰ ਦਾ ਰੇਟ ਹੈਗਾ 2,30,000 ਬਾਈ।
ਠੀਕ ਆ।
ਇਹਦਾ ਇੱਕੋ ਰੇਟ ਬੋਲਾਂਗੇ ਬਾਈ, ਉਦੋਂ ਘੱਟ ਨਾ ਲਾਵੇ ਫੋਨ। ਪੂਰੇ 2 ਲੱਖ ਦਾ ਟਰੈਕਟਰ ਦੇਵਾਂਗੇ ਬਾਈ।
ਠੀਕ ਹੈ ਜੀ, ਪੂਰੇ 2 ਲੱਖ।
ਪਹਿਲਾਂ ਆਪਾਂ ਵੀਡੀਓ 'ਚ 10 ਦਾ ਬੋਲਿਆ ਕਣੀ 5 ਦਾ, ਇਹਦਾ ਲੈਣ ਦੇਣ ਹੀ ਬੋਲਿਆ ਬਾਈ।
ਹਾਂ।
ਪੂਰੇ 2 ਲੱਖ ਦਾ।
ਪੂਰੇ 2 ਲੱਖ ਦਾ।
ਟਰਾਈ ਮਾਰ ਕੇ ਆ ਜੀ ਬਾਈ ਚਾਰ ਚੁਫੇਰੇ, ਫਿਰ ਸਾਥੋਂ ਟਰੈਕਟਰ ਲੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਨਾ ਤਾਂ ਇਹਨਾਂ 'ਚ ਕੋਈ ਵੀ ਟਰੈਕਟਰ ਦਾ ਹੋਵੇ ਬਾਈ ਲੋਨ।
ਠੀਕ ਹੈ ਜੀ।
ਬਾਹਲੇ ਪੁੱਛੀ ਜਾਂਦੇ ਲੋਨ ਹੋਊ ਨਾ ਹੋਣ ਬਾਈ ਨਾ ਇਹ।
ਹਾਂ।
ਇਹ ਚੱਲਣਗੇ ਐਫੀਡੇਵਿਟ ਤੇ।
ਠੀਕ ਹੈ ਜੀ।
ਐਫੀਡੇਵਿਟ ਮਿਲੂਗਾ ਇਹਨਾਂ ਦਾ ਤੇ ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ ਬਾਈ।
ਹਾਂ।
ਗੇਅਰ ਇੰਜਨ ਦੇ ਦੋਨੇ ਓਕੇ ਆ ਬਾਈ।
ਠੀਕ ਆ।
ਤੇ ਜੇ ਕਿਸੇ ਨੇ ਟਰੈਕਟਰ ਲੈਣੇ ਹੋਣ, ਤਲਵੰਡੀ ਸਾਬੋ ਮਿਲਣਗੇ ਬਾਈ ਇਹ।
ਠੀਕ ਆ।
ਤੇ ਜਿਹੜਾ ਘਰੇ ਆਊ, ਉਹ ਤੋਂ ਬੰਦੇ ਤੋਂ ਕੋਈ ਨਹੀਂ ਦਲਾਲੀ ਨਹੀਂ ਫਲਾਲੀ ਨਹੀਂ।
ਹਾਂ।
ਜੇ ਆਪਣਾ ਸੌਦਾ ਹੁੰਦਾ ਬਾਈ ਵੀਡੀਓ ਦੇ ਜ਼ਰੀਏ, ਮੈਂ ਕੋਈ ਦਲਾਲੀ ਨਹੀਂ ਲੈਣੀ ਤੁਹਾਤੋਂ।
ਠੀਕ ਆ। ਹਾਂ।
ਯੂਟਿਊਬਰ ਦਾ ਮਾਨ ਤਾਨ ਕਰ ਦਿਓ, ਕੁਛ ਕਰ ਦਿਓ ਬਾਈ।
ਹਾਂ।
ਠੀਕ ਆ ਬਾਈ।
ਹਾਂ।
ਜਿਹੜਾ ਤੁਹਾਨੂੰ ਵੀਡੀਓਆਂ ਦਿਖਾਉਂਦਾ ਹੈਗਾ ਟਰੈਕਟਰ ਦੀਆਂ, ਕੁਛ ਦੇ ਦਿਓ ਉਹਨੂੰ ਆਪਦੀ ਮਰਜ਼ੀ ਦਾ ਯਾਰ।
ਹਾਂ।
ਜੇ ਮੰਡੀ ਤੇ ਆਉਂਗੇ, 2000 ਰੁਪਇਆ ਪਾਉਂਗੇ, ਕੁਛ ਦੇ ਜੋ ਆਪਦੀ ਖੁਸ਼ੀ ਦਾ ਉਹਨੂੰ।
ਹਾਂ।
ਮੈਂ ਕੁਛ ਨਹੀਂ ਲੈਣਾ, ਕੋਲੇ ਸੱਦੂਗਾ ਜਦੋਂ ਟਰੈਕਟਰ ਲੈਣਾ, ਇਹ ਨਾਲ ਤੁਹਾਡੀ ਸਲਿੱਪ ਪਾਊ ਬਾਈ ਖਿੱਚ ਕੇ, ਤੇ ਉਹਦਾ ਮਾਨ ਤਾਨ ਕਰ ਦਿਓ ਬਾਈ।
ਹਾਂ। ਠੀਕ ਹੈ।
ਠੀਕ ਆ ਬਾਈ। ਤੇ ਟਰੈਕਟਰ ਬਾਈ ਆਪਾਂ ਨਵੇਂ ਤੋਂ ਨਵੇਂ ਦਿਖਾਉਂਦੇ ਰਹਾਂਗੇ। ਇੱਕ ਅੱਜ ਦੇ ਤਾਂ ਆਪਾਂ 265 ਜਿਹੜਾ ਉਹਦੀ ਵੀਡੀਓ ਤੋਂ ਦਿਖਾਇਆ ਸੀ, ਇੱਕ ਕੱਲ ਸੋਨਾਲੀਕਾ ਆਇਆ ਸੀ, ਉਹ ਅੱਜ ਸਵੇਰੇ ਦੇ। ਠੀਕ ਆ ਬਾਈ, ਮਿਹਰਬਾਨੀ ਬਾਈ। ਤੇ ਜਿਹਨੇ ਟਰੈਕਟਰ ਲੈਣਾ ਉਹੀ ਫੋਨ ਲਾਇਓ, ਹੋਰ ਫੋਨ 9478749391 ਬਾਈ।
ਨੰਬਰ ਬੋਲ ਦਿਓ। ਠੀਕ ਆ, ਤੇ ਬਾਈ ਨੂੰ ਕਰ ਲਿਓ ਕਾਲ ਤੇ ਆਪਣਾ YouTube channel ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।
ਠੀਕ ਹੈ ਬਾਈ।